ਗੁਰੂ ਰੂਪ ਗੁਰ ਕੀ ਸਾਜੀ ਨਵਾਜੀ ਸਾਧ ਸੰਗਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇਸ਼ਾਂ ਪਰਦੇਸ਼ਾਂ ਵਿੱਚ ਸਤਨਾਮ ਦਾ ਉਪਦੇਸ਼ ਦਿੰਦੇ ਹੋਏ ਬਗਦਾਦ ਪਹੁੰਚੇ ਤਾਂ ਸ਼ਹਿਰ ਤੋਂ ਬਾਹਰਵਰੇ ਇੱਕ ਜਗ੍ਹਾ ਪਾਣੀ ਨੇੜੇ ਦੇਖ ਕੇ ਡੇਰਾ ਲਗਾਇਆ ਰਾਤ ਆਰਾਮ ਕਰਕੇ ਜਦੋਂ ਅੰਮ੍ਰਿਤ ਵੇਲੇ ਉੱਠੇ ਤਾਂ ਇਸ਼ਨਾਨ ਕੀਤਾ ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਇੰਨੇ ਨੂੰ ਦਸਤਗੀਰ ਪੀਰ ਦਾ ਇੱਕ murid ਪਾਣੀ ਭਰਨ ਲਈ ਉੱਥੇ ਆਇਆ ਜਦੋਂ ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਲਾਮ ਅਰਥਾਤ ਜੱਬੀ ਸਾਹਿਬ ਜੀ ਦਾ ਪਾਠ ਕਰਦੇ ਸੁਨਿਆ ਤਾਂ ਮਨ ਅੰਦਰ ਸ਼ਾਂਤੀ ਆ ਗਈ। ਅਜਿਹਾ ਮਨ ਜੁੜਿਆ ਕਿ ਉੱਥੇ ਹੀ ਖੜੇ ਹੋ ਕੇ ਪਾਠ ਸੁਣਦੇ ਰਹੇ। ਜਦੋਂ ਉਹਨਾਂ ਇਹ ਤੁਕ ਸੁਣੀ ਕਿ ਪਾਤਾਲਾ ਪਾਤਾਲ ਲਖਾ ਅਕਾਸ਼ ਆਆਂਗਾਸ ਉਹਨਾਂ ਦੇ ਮਨ ਵਿੱਚ ਸੰਸਾ ਆ ਗਿਆ ਕਿ ਸਾਡੇ ਪੀਰ ਨੇ ਤਾਂ 14 ਤਪਕ ਕਹੇ ਹਨ। ਇਹ ਲਖਾ ਹੀ ਪਤਾਲ ਤੇ ਲਖਾ ਹੀ ਆਕਾਸ਼ ਕਹਿ ਰਹੇ ਹਨ। ਮੈਂ ਕਿਸ ਗੱਲ ਤੇ ਵਿਸ਼ਵਾਸ ਕਰਾਂ? ਆਪਣੇ ਪੀਰ ਤੋਂ ਜਾ ਕੇ ਪੁੱਛਾਂਗਾ। ਜਦੋਂ ਜੱਬੀ ਸਾਹਿਬ ਜੀ ਦੇ ਪਾਠ ਦਾ ਭੋਗ ਪੈ ਗਿਆ ਤਾ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਦੇ ਕੇ ਰਾਗ ਵਿੱਚ ਵਾਹਿਗੁਰਜੀ ਦੀ ਸਿਫਤ ਸ਼ੁਰੂ ਕਰਵਾ ਦਿੱਤੀ ਤਹਿਸ਼ੀ ਨੇ ਗਾਣੇ ਲੱਗੇ ਉਹ ਮਰਦਾਨਾ ਵਾਹਿ ਰਬਾਬ ਸਿਫਤ ਭਗਵਾਨਾ ਕੁਝ ਕੁ ਚਿਰ ਰਾਗ ਸੁਣ ਕੇ ਫਿਰ ਉਹ ਆਪਣੇ ਪੀਰ ਦਸਤਗਿਰ ਪਾਸ ਜਾ ਪਹੁੰਚਾ ਅੱਗੇ ਪੀਰ ਬੜਾ ਗੁੱਸੇ ਹੋਇਆ ਕਿ ਤੂੰ ਇੰਨੀ ਧੇਰ ਕਿੱਥੇ ਲਾ ਆਇਆ ਹੈ murid ਨੇ ਆਖਿਆ ਪੀਰ ਜੀ ਬਾਹਰ ਤਿੰਨ ਫਕੀਰ ਆਏ ਹੋਏ ਹਨ ਉਹਨਾਂ ਨੇ ਆਪਣੀ ਕਲਾਮ ਵਿੱਚ ਲੱਖਾਂ ਪਤਲ ਤੇ ਲੱਖਾਂ ਆਕਾਸ਼ ਦੱਸੇ ਹਨ ਨਾਲੇ ਉਹ ਰਾਗ गा ਰਹੇ ਹਨ ਕਿ ਤੁਸੀਂ ਆਪਣੇ ਨਗਰ ਵਿੱਚ ਰਾਗ ਗੋਣਾ ਬੰਦ ਕੀਤਾ ਹੋਇਆ ਹੈ ਜਿਉ ਫਕੀਰ ਆਪਣੀ ਮਰਜ਼ੇ ਅਨੁਸਾਰ ਕੰਮ ਕਰਦੇ ਰਹੇ ਤਾਂ ਇਥੋਂ ਦੇ ਸਾਰੇ ਸník ਸਭ ਮੁਸਲਮਾਨ ਕਾਫਰ ਹੋ ਜਾਣਗੇ ਇਹ ਗੱਲ ਸੁਣ ਕੇ ਪੀਰ ਲਾਲੋ ਲਾਲ ਹੋ ਗਿਆ ਗੁੱਸੇ ਵਿੱਚ ਭਰੇ ਪਿੱਤੇ ਨੇ ਗੁਰੂ ਸਾਹਿਬ ਜੀ ਨੂੰ ਸੰਗੋਸਾਰ ਕਰਨ ਦਾ ਹੁਕਮ ਦੇ ਦਿੱਤਾ ਪਗਦਾਦ ਦੇ ਸਭ ਬਾਲਕ ਬੁੱਢੇ ਅਤੇ ਨੌਜਵਾਨ ਪੁਰਸ਼ ਪੱਥਰ ਚੁੱਕ ਕੇ ਅਲੀ ਅਲੀ ਕਰਦੇ ਹੋਏ ਚਲੇ ਆਏ ਉਹ ਗੁਰੂ ਸਾਹਿਬ ਜੀ ਨੂੰ ਪੱਥਰ ਮਾਰਨ ਲਈ ਆ ਗਏ ਜਿਸ ਵੇਲੇ ਨਜ਼ਦੀਕ ਆ ਕੇ ਪੱਥਰ ਮਾਰਨ ਲੱਗੇ ਤਾਂ ਹਜ਼ੂਰ ਨੇ ਵੇਖ ਕੇ ਬਾੰਗਾ ਦਿੱਤਾ ਨਿਰੰਕਾਰ ਸਤਿ ਸ਼੍ਰੀ ਅਕਾਲਾ ਗੁਰੂ ਵਰ ਏਕ ਓੰਕਾਰ ਕਿਰਪਾਲਾ ਸੁਣ ਕੇ ਬਾੰਗ ਸਰਬਨਰ ਨਾਰੀ ਸੁਨਮਨ ਹੋਏ ਇੱਕ ਵਾਰੀ ਇਹ ਬਾੰਗ ਆਵਾਜ਼ ਨੂੰ ਸੁਣ ਕੇ ਸਭ ਮਨੁੱਖ ਇੱਕ ਵਾਰ ਸੁਣ ਹੋ ਗਏ ਉਸ ਵੇਲੇ ਇੱਕ ਮਨੁੱਖ ਨੇ ਪੀਰ ਨੂੰ ਜਾ ਕੇ ਕਿਹਾ ਜਿਤਨੇ ਕਪੂਸ਼ ਗਏ ਸਾਨ ਸਭ ਸੁਣ ਹੀ ਹੋ ਗਏ ਹਨ ਇਹ ਗੱਲ ਸੁਣ ਕੇ ਪੀਰ ਆ ਪਾਇਆ ਤੇ ਆਪਣੀ ਸ਼ਕਤੀ ਨਾਲ ਜੰਤਰ ਮੰਤਰ ਪੜ ਕੇ ਸਭ ਦੀ ਜੜਤਾ ਦੂਰ ਕੀਤੀ ਫਿਰ ਹੰਕਾਰੀ ਹੋਇਆ ਹੋਇਆ ਸਭ ਮੁਰਿਦਾਂ ਦੇ ਹੱਥ ਵਿੱਚ ਪੱਥਰ ਫੜਾ ਕੇ ਗੁਰੂ ਜੀ ਨੂੰ ਪੱਥਰ ਮਾਰਨ ਵਾਸਤੇ ਆਇਆ ਤਾਂ ਗੁਰੂ ਜੀ ਨੇ ਦੂਰੋਂ ਵੇਖ ਕੇ ਫਿਰ ਬਾਗ ਦਿੱਤੀ ਨਿਰੰਕਾਰ ਸਤਿ ਸ਼੍ਰੀ ਅਕਾਲਾ ਗੁਰਬਰ ਇਕੰਕਾਰ ਕਿਰਪਾਲਾ ਫਿਰ ਸਭ ਦੀਆਂ ਬਾਹਾਂ ਖੜੀਆਂ ਹੀ ਰਹਿ ਗਈਆਂ ਤੇ ਪੱਥਰ ਹੱਥਾਂ ਵਿੱਚ ਫੜੇ ਰਹੇ ਗਏ ਕਿੰਨਾ ਚਿਰ ਜਦ ਬਾਹਾਂ ਲੱਕੜ ਸਮਾਨ ਖੜੀਆਂ ਰਹੀਆਂ ਤਾਂ ਸਾਰੇ ਲੋਕ ਘਬਰਾ ਗਏ ਮੁਰਿਦਾਂ ਦੀ ਇਹ ਹਾਲਤ ਵੇਖ ਕੇ ਪੀਰ ਨੇ ਆਪਣੀ ਬੜੀ ਸ਼ਕਤੀ ਲਗਾਈ ਨਾ ਜੋ ਕਿਸੇ ਤਰ੍ਹਾਂ ਇਹ ਬਾਵਾ ਨੀਂਹੀਆਂ ਹੋ ਜਾਣ ਪਰ ਕੋਈ ਅਸਰ ਨਾ ਹੋਇਆ ਆਖਿਰਕਾਰ ਆਪਣੀ ਸ਼ਕਤੀ ਕਮਜ਼ੋਰ ਵੇਖ ਕੇ ਉਹ ਗੁਰੂ ਜੀ ਦੇ ਪਾਸ ਆ ਕੇ ਕਹਿਣ ਲੱਗਾ اے ਫਕੀਰ ਤੂੰ ਕੁਫਰ ਕਿਉਂ ਬੋਲਿਆ ਹੈ ਆਕਾਸ਼ ਵੀ ਸੱਤ ਹਨ ਪਤਾਲ ਵੀ ਸੱਤ ਕਰਾਮਾਤ ਕਰ ਬੜੀ ਦਿਖਾਈ ਲਖ ਪਤਾਲ ਨਬ ਖਬਰ ਸੁਣਾਈ ਪੁੰਨ ਸਰੋਧਮਨ ਚੰਚਲ ਕਰੀ ਸੋ ਗਾਵਣ ਕੇ ਕਿਉ ਅਨੁਸਰਈ ਅਰਥਾਤ ਰਾਗ ਮੰਨ ਨੂੰ ਚੰਚਲ ਕਰਦਾ ਹੈ ਇਸ ਨੂੰ ਆਪ ਕਿਉਂ ਗਾਉਂਦੇ ਹੋ ਗੁਰੂ ਜੀ ਆਖਦੇ ਹਨ ਪੀਰ ਜੀ ਹੁਣ ਕਲਯੁਗ ਦਾ ਸਮਾਂ ਹੈ ਇਸ ਸਮੇਂ ਚ ਰਾਗ ਦੁਆਰਾ ਜੇ ਖੁਦਾ ਦੀ ਸਿਫਤ ਗਾਈ ਜਾਂਦੀ ਹੈ ਇਸ ਨਾਲ ਮਨੁੱਖਾ ਜਨਮ ਸਫਲ ਹੁੰਦਾ ਹੈ ਤੇ ਦੂਜਾ ਮਨ ਦੀ ਬਿਰਤੀ ਟਿਕ ਜਾਂਦੀ ਹੈ ਇਸ ਅਨੁਸਾਰ ਰਾਗ ਇੱਕ ਸਮਾਧੀ ਹੈ ਇੱਕ ਭਗਤੀ ਹੈ ਹਾਂ ਇੱਕ ਗੱਲ ਹੈ ਕਿ ਵਿਸ਼ੇ ਸੰਬੰਧੀ ਰਾਗ ਨਾ ਹੋਵੇ ਵਿਸ਼ੇ ਸੰਬੰਧੀ ਜੋ ਰਾਗ ਹਨ ਉਹ ਮਨ ਨੂੰ ਚੰਚਲ ਕਰਦਾ ਹੈ ਹੁਣ ਦੂਜੇ ਪ੍ਰਸ਼ਨ ਦਾ ਉੱਤਰ ਸੁਣੋ ਅਬਦੂਸਰ ਉੱਤਰ ਸੁਣਕਾਣੇ 14 ਤਬਕ ਕੁਰਾਨ ਬਖਾਨੇ ਇਸ ਕੋ ਕਰਨ ਹਾਰ ਹੈ ਜੋ ਤਾਂ ਕਿ 14 ਕੀ ਸੁਧ ਹੋਉ ਲੱਖਾਂ ਕੀ ਸੁਧ ਜਿੰਨ ਕੋ ਹੋਈ ਤੇਤੀ ਭਣੇ ਨਾ ਝੂਠ ਬਗੋਈ ਇਹ ਪੀਰ ਜਿਨਾਂ ਨੂੰ 14 ਤਬਕਾਂ ਦੀ ਖਬਰ ਹੈ ਉਹਨਾਂ 14 ਆਖਿਆ ਤੇ ਜਿਨਾਂ ਨੂੰ ਲੱਖਾਂ ਦੀ ਖਬਰ ਹੈ ਉਹਨਾਂ ਨੇ ਲੱਖਾਂ ਹੀ ਪਤਲ ਤੇ ਆਕਾਸ਼ ਆਖੇ ਜੇ ਤੈਨੂੰ ਯਕੀਨ ਨਹੀਂ ਤਾਂ ਸਾਡੇ ਨਾਲ ਚੱਲ ਸਿ ਤੇਨੂੰ ਦਿਖਾ ਦਿੰਦੇ ਹਾਂ ਪੀਰ ਆਖਦਾ ਹੈ ਮੈਂ ਤਾਂ ਬਿਰਧ ਹੋ ਚੁੱਕਾ ਹਾਂ ਮੇਰੇ ਪੁੱਤਰ ਨੂੰ ਨਾਲ ਲੈ ਜਾਓ ਗੁਰੂ ਜੀ ਆਖਦੇ ਹਨ ਕੋਈ ਵੀ ਚੱਲੋ ਪਿਓ ਚੱਲੇ ਜਾਂ ਪੁੱਤਰ ਉਸ ਵੇਲੇ ਗੁਰੂ ਜੀ ਪੀਰ ਦੇ ਬੇਟੇ ਨੂੰ ਨਾਲ ਲੈ ਕੇ ਅੱਖਾਂ ਮੀਟੀਆਂ ਸਮਾਧੀ ਲੀਨ ਹੋਏ ਦੂਜੇ ਆਕਾਸ਼ ਵਿੱਚ ਫਿਰ ਤੀਜੇ ਵਿੱਚ ਫਿਰ ਚੌਥੇ ਵਿੱਚ ਫਿਰ ਪੰਜਵੇਂ ਵਿੱਚ ਇਸ ਤਰ੍ਹਾਂ ਲੱਖਾਂ ਹੀ ਆਕਾਸ਼ ਵਿਖਾਏ ਫਿਰ ਗੁਰੂ ਜੀ ਨੇ ਪੀਰ ਦੇ ਬੇਟੇ ਨੂੰ ਪਤਾਲ ਵਿਖਾਏ ਪੀਰ ਦਾ ਬੇਟਾ ਥੱਕ ਗਿਆ ਤੇ ਆਖਦਾ ਹੈ ਇੰਨਾ ਪਤਾਲਾਂ ਤੇ ਆਕਾਸ਼ਾਂ ਦਾ ਅੰਤ ਨਹੀਂ ਆਉਂਦਾ ਜੋ ਕੁਝ ਤੁਸੀਂ ਆਖਿਆ ਹੈ ਸਭ ਠੀਕ ਹੈ ਹੁਣ ਆਪਾਂ ਵਾਪਸ ਚੱਲੀਏ ਹਜ਼ੂਰ ਨੇ ਕਿਹਾ ਇੱਕ ਪਤਾਲ ਵਿੱਚ ਸੰਗਤ ਆਰਾਧ ਰਹੀ ਹੈ ਉਹਨਾਂ ਨੂੰ ਦਰਸ਼ਨ ਦੇ ਕੇ ਨਾਲੇ ਤੇਰੇ ਮੁਰਸ਼ਦ ਨੂੰ ਯਕੀਨ ਕਰਾਉਣ ਲਈ ਉੱਥੋਂ ਕੋਈ ਵਸਤੂ ਤੈਨੂੰ ਦਿਵਾ ਕੇ ਚੱਲਾਂਗੇ ਇੰਜ ਕਹਿ ਕੇ ਗੁਰੂ ਜੀ ਉੱਥੇ ਪਹੁੰਚੇ ਜਿੱਥੇ ਸੰਗਤ ਆਰਾਧ ਰਹੀ ਸੀ ਗੁਰੂ ਜੀ ਦੇ ਪੁੱਜਨ ਅਨੁਸਾਰ ਸਾਥ ਸੰਗਤ ਨੇ ਉੱਠ ਕੇ ਬੜਾ ਸਨਮਾਨ ਕੀਤਾ ਤੇ ਗੁਰੂ ਸਾਹਿਬ ਦੀ ਆਰਤੀ ਉਤਾਰੀ ਗਈ ਦੀਪ ਬਾਰ ਆਰਤੀ ਉਤਾਰੀ ਪੂਜਨ ਕੀਨ ਪਰ ਸ਼ੰਸ਼ ਉਚਾਰੀ ਕਰ ਪੰਚામ੍ਰਿਤ ਕੋਪਲ ਰੀਤੀ ਕੀਏ ਅਰਦਾਸ ਖਰੇ ਯੁਤ ਪ੍ਰੀਤੀ ਫਿਰ ਗੁਰੂ ਜੀ ਨੇ ਬੈਠ ਕੇ ਸਾਰਿਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਅਰਦਾਸ ਕਰਕੇ ਕੜਾ ਪ੍ਰਸ਼ਾਦ ਵਰਤਾਇਆ ਪੀਰ ਦੇ ਬੇਟੇ ਨੂੰ ਵੀ ਕੜਾ ਪ੍ਰਸ਼ਾਦ ਦਾ ਪਿਆਲਾ ਪਰ ਕੇ ਕਿਹਾ ਹੁਣ ਅੱਖਾਂ ਮੀਟ ਉਸ ਨੇ ਅੱਖਾਂ ਮੀਟ ਲਈਆਂ ਗੁਰੂ ਜੀ ਨੇ ਉਸ ਨੂੰ ਕਿਹਾ ਭਾਈ ਦੇਖ ਅੱਖਾਂ ਖੋਲ ਜਦ ਉਸ ਨੇ ਅੱਖਾਂ ਖੋਲੀਆਂ ਤੇ ਵੇਖਦਾ ਹੈ ਕਿ ਬਗਦਾਦ ਵਿਖੇ ਆਪਣੇ ਪਿਤਾ ਦੇ ਪਾਸ ਬੈਠਾ ਹੈ ਬੜਾ ਹੀ ਹੈਰਾਨ ਹੋ ਗਿਆ ਪੀਰ ਨੇ ਪੁੱਛਿਆ ਲੱਖਾਂ ਪਤਾਲ ਤੇ ਆਕਾਸ਼ ਵੇਖ ਕੇ ਆਇਆ ਹੈ ਕਿ ਸਭ ਝੂਠ ਹੀ ਸੀ ਬੇਟੇ ਨੇ ਕਿਹਾ ਪੀਰ ਜੀ ਇਹ ਤਾਂ ਕੋਈ ਪੁੱਜੇ ਹੋਏ ਕਾਮਲ ਫਕੀਰ ਹਨ ਇਹਨਾਂ ਨੇ ਤਾਂ ਮੈਨੂੰ ਲੱਖ ਪਤਾਲ ਆਕਾਸ਼ ਦਿਖਾਏ ਬਹੁਰੋ ਉਰਖ ਹੱਥ ਨਾ ਆਏ ਜਦੋਂ ਸਾਰਿਆਂ ਨੂੰ ਇਸ ਦੇ ਬਾਰੇ ਪਤਾ ਲੱਗਾ ਤਾਂ ਉਹ ਗੁਰੂ ਜੀ ਦੇ ਚਰਨਾਂ ਤੇ ਟੈ ਪਏ ਭਾਈ ਗੁਰਦਾਸ ਜੀ ਆਪਣੀ ਮੁਬਾਰਕ ਕਲਮ ਦੁਆਰਾ ਇਸ પ્રસੰਗ ਨੂੰ ਆਪਣੀ ਬਾਹਰ ਅੰਦਰ ਇਉਂ ਬਿਆਨ ਕਰਦੇ ਹਨ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕਿ ਆ ਸਥਾਨਾ ਇਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ ਦਿੱਤੀ ਬੰਗ ਨਿਵਾਜ ਕਰ ਸੁੰਨ ਸਮਾਨ ਹੋ ਆ ਜਹਾਨਾ ਸੁੰਮੁਨ ਨਗਰੀ ਪਈ ਦੇਖ ਪੀਰ ਪਿਆ ਹੈਰਾਨਾ ਵੇਖੇ ਧਿਆਨ ਲਗਾਏ ਕਰ ਇਕ ਫਕੀਰ ਵੱਡਾ ਮਸਤਾਨਾ ਪੁੱਛਿਆ ਫਿਰਕੇ ਦਸਤਗੀਰ ਕੌਣ ਫਕੀਰ ਕਿਸ ਕਾ ਕਰਿਆ ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇਕੋ ਪਹਿਚਾਨਾ ਧਰ ਤਕ ਆਕਾਸ਼ ਚਾਹੂੰ ਦਿਸ ਜਾਨਾ